ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel KIRAT Dairy Farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਾਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈਗਾ 98783 93488। ਤੇ ਆਓ ਕਰਦੇ ਹਾਂ ਵੀਰ ਨਾਲ ਗੱਲਬਾਤ, ਲੈਂਦੇ ਹਾਂ ਪ੍ਰੋਪਰ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਹੜੀ ਕੱਲ ਵੀਡੀਓ ਪਾਈ, ਵਿਕ ਗਈ ਵੈੜ?
ਹਾਂਜੀ, ਵਿਕ ਗਈ ਜੀ, ਸੌਦਾ ਹੋ ਗਿਆ, ਲੈ ਕੇ ਜਾਣਗੇ ਬਾਈ ਉਹ ਅੱਜ।
ਠੀਕ ਹੈ ਜੀ। ਤੇ ਜਿਹੜੀ ਅੱਜ ਆਪਾਂ ਵੈੜ ਵਿਖਾਊ ਤੇ ਕੀ ਡਿਟੇਲ ਆ ਵੀਰੇ ਦੀ?
ਇਹ ਬਾਈ ਸੱਜਰ ਸੂਈ ਆ, ਅੱਜ ਇਹਨੂੰ 11 ਦਿਨ ਹੋ ਗਏ ਸੂਈ ਨੂੰ।
ਠੀਕ ਆ ਬਾਈ, ਦੁੱਧ ਜਾਂ ਨੈਟ ਕੰਡੇ ਵਾਲਾ ਜੀ?
11 ਕਿਲੋ ਬਾਈ।
ਠੀਕ ਆ ਜੀ। ਮਗਰ ਬਾਈ ਇਹਦੇ?
ਵੱਛੀ ਆ ਬਾਈ।
ਵੱਛੀ ਬਹੁਤ ਪਿਆਰੀ ਆ ਮਗਰ ਇਹਦੇ।
ਵੱਛੀ ਬਹੁਤ ਚੰਗੀ ਆ।
ਕੱਢ ਲਗੇ ਬਾਈ। ਦੋਸਤੋ, 11ਵਾਂ ਦਿਨ ਦਾ ਤਾਂ ਬਾਈ ਸੂਈ ਨੂੰ ਹੋ ਗਿਆ, ਮਗਰ ਇਸ ਦੇ ਵੱਛੀ ਆ ਜੀ ਤੇ 11 ਕਿਲੋ ਦੁੱਧ ਤਿਆਰ ਆ ਬਾਈ ਕਹਿੰਦਾ। ਬਾਈ ਮੂੰਹ ਤੋਂ ਕਿਵੇਂ ਆ ਜੀ?
ਚੌਗੀ ਆ ਬਾਈ।
ਮੂੰਹ ਤੋਂ ਚਾਰ ਦੰਦ ਆ?
ਹਾਂਜੀ।
ਲੰਮੀ ਲੈ ਚੱਲ ਮਾੜੀ ਜੀ। ਦੋਸਤੋ, ਪਹਿਲਾ ਸੂਆ ਸੂਈ ਹੋਈ ਵੱਛੀ, 11 ਕਿਲੋ ਦਾ ਨੈਟ ਤਿਆਰ ਆ ਤੇ 11ਵਾਂ ਦਿਨ ਹੀ ਸੂਈ ਨੂੰ ਆ। ਮੋੜ ਲਿਆ ਬਾਈ। ਕੱਦ ਕਾਠ ਵੱਡਾ ਹੀ ਆ, ਚੰਗੇ ਕੱਦ ਕਾਠ ਦੀ ਆ, ਵਜਨ ਵਜਨ ਚੰਗਾ ਵੱਛੀ ਦਾ, ਕੋਈ ਲਿੱਸੀ ਫਿੱਕੀ ਨਹੀਂ ਕੋਈ। ਥਣ ਬਹੁਤ ਸੋਹਣਾ, ਚਾਰ ਹੀ ਥਣ ਆ, ਤੁਸੀਂ ਦੇਖ ਸਕਦੇ ਹੋ। ਮਾੜੀ ਜਿਹੀ ਸ਼ਾਖ ਜੀ ਆ, ਬੇਮਲੂਮੀ ਜੀ, ਉਹ ਚੱਲਦੀ ਨਹੀਂ ਹੁੰਦੀ ਗੀ। ਥਣ ਬਹੁਤ ਸੋਹਣਾ, ਹੱਥੀਂ ਚੁਆਈ ਵਾਲਾ ਵਾ, ਗੁਲਾਬੀ ਥਣ ਆ। ਪ੍ਰਿੰਟ ਵੱਛੀ ਦਾ ਬਹੁਤ ਸੋਹਣਾ, ਠੰਡੀ ਸੀਲ ਬਹੁਤ ਆ, ਦੇਖ ਸਕਦੇ ਹੋ।
ਵੱਛੀ ਬਹੁਤ ਆ।
ਮਗਰ ਵੱਛੀ, ਵੱਛੀ ਬਹੁਤ ਪਿਆਰੀ ਆ। ਦੋਸਤੋ, ਇੱਕ ਪਲੱਸ ਪੁਆਇੰਟ ਆ, ਫਾਇਦੇ ਵਾਲੀ ਗੱਲ ਆ ਵੀ ਮਗਰ ਵੱਛੀ ਆ। ਜੇ ਵੱਛਾ ਹੁੰਦਾ ਲਿਜਾਣਾ ਫਿਰ ਵੀ ਪੈਣਾ ਸੀਗਾ ਤੇ ਵੱਛੀ ਨਾਲ ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੋ ਜਾਂਦੀ ਆ। ਵੱਛੀ ਪਾਲ ਲੂਗੀ, ਉਹਦੇ ਸੂਏ ਉਹਨਾਂ ਦੀ ਮਾਂ ਦੇ ਮਗਰ ਹੀ ਤਿਆਰ ਹੋ ਜਾਊਗੀ। ਪ੍ਰਿੰਟ ਪੁੰਟ ਵੱਛੀ ਦਾ ਬਹੁਤ ਸੋਹਣਾ ਵਾ, ਜਾਤ ਬਰੀਡ ਵੀ ਬਹੁਤ ਆ ਗਈ। ਚਾਰ ਦੰਦ ਮੂੰਹ ਤੋਂ ਆ, 11ਵਾਂ ਦਿਨ ਸੂਈ ਹੈ ਤੇ 11 ਕਿਲੋ ਦੁੱਧ ਥੱਲੇ ਇਹਦੇ। ਦੋਸਤੋ, ਫਿਕਸ ਹਵਾਨੇ ਦੀ ਆ ਜਮਾਂ। ਤੇ ਵੀਡੀਓ ਬਣਾ ਸਮਾਂ ਨੋਟ ਕਰ ਲਓ, 8 ਵੱਜ ਕੇ ਤੇ 48 ਮਿੰਟ ਹੋਏ ਆ। ਚੁਆਈ 'ਚ ਸਾਰਾ ਦਿਨ ਹੀ ਪਿਆ ਵਾ, ਸ਼ਾਮ ਤੱਕ ਹਵਾਨਾ ਜਮਾਂ ਦੁੱਧ ਨਾਲ ਭਰ ਲੈਣਾ ਵਾ। ਹਵਾਨਾ ਜਮਾਂ ਟਾਈਟ ਕਰਕੇ ਫੇਰ ਇਹਨੇ ਹੋਣਾ ਵਾ। ਸ਼ਾਮ ਤੱਕ ਦੁੱਧ ਜਮਾਂ ਐਨ ਭਰ ਲੈਣਾ ਇਹਨੇ ਜਮਾਂ। ਕੀ ਮੁੱਲ ਆ ਬਾਈ ਇਹਦਾ?
45,000 ਆ ਬਾਈ।
ਵਿੱਚੋਂ ਮਾਣ ਤਾਣ ਜੀ?
ਹਾਂ, ਕਰ ਦਾਂਗੇ ਵੀਰੇ।
ਦੋਸਤੋ, 45,000 ਜਾਇਜ਼ ਜੀ ਡਿਮਾਂਡ ਆ ਬਾਈ ਦੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਸ ਵੀ ਕਿਸੇ ਵੀਰ ਦੇ ਪਸੰਦ ਹੋਏ ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ ਜੀ।